ਹਾਂਜੀ, ਕੀ ਹਾਲ ਚਾਲ ਨੇ? ਅੱਜ ਆਪਣਾ ਚੌਥਾ ਦਿਨ ਹੈ। ਆਪਣੇ ਪਲੇਅਰ ਆ ਚੁੱਕੇ ਨੇ, ਹਲਕੀ ਹਲਕੀ ਰਨਿੰਗ ਕਰ ਰਹੇ ਨੇ। ਤੇ ਗਾਂਹ ਚੱਲਦੇ ਆਪਾਂ ਕਬੱਡੀ ਗਰਾਊਂਡ ਦੇ ਵੱਲ। ਲਓ ਜੀ, ਗੱਗੀ ਵਰਗੇ ਮੁੰਡੇ ਆ ਗਏ ਤੇ ਆਪਾਂ ਹਲਕੇ ਹਲਕੇ ਜਿਹੇ ਦੋ ਕੁ ਚੱਕਰ ਲਾ ਲਏ। ਲਓ ਜੀ। ਲਓ ਜੀ, ਖਰਾਜੀ ਆ ਗਿਆ ਸਾਡਾ। ਅੱਜ ਤੋਂ ਬਾਅਦ ਅਸੀਂ ਹੁਣ ਥੋੜ੍ਹੀ ਜਿਹੀ ਕਬੱਡੀ ਦੀ ਵੀ ਤਿਆਰੀ ਕਰਿਆ ਕਰਾਂਗੇ ਨਾਲ ਦੀ ਨਾਲ। ਰਨਿੰਗ ਕਰ ਲਈ ਅਸੀਂ। ਜੁੜੇ ਰਹੋ ਬਾਈ ਆਪਣੀ ਵੀਡੀਓ ਦੇ ਨਾਲ। YouTube channel ਬਣਿਆ ਹੋਇਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਸਾਰੇ ਜਾਣੇ। ਨਵੀਂ ਵੀਡੀਓ ਪਾਇਆ ਕਰਾਂਗੇ ਆਪਾਂ। ਖਰਾਜੀ, ਪਹਿਲੀ ਨਾ ਥੱਕ ਜੀਂ ਬਾਈ, ਖੇਡਣਾ ਅਸੀਂ ਹਲੇ।